ਉਹ ਸਾਡੇ ਵੱਲੋਂ ਇੱਕ ਰਿਪੋਰਟ ਭੇਜੀ ਗਈ ਸੀ ਉਹਦੇ ਦਾਤੇ ਸਰਕਾਰ ਵੱਲੋਂ ਹੁਣ ਚਾਰ ਸ਼ੀਟ ਲਿਖ ਕੇ ਹੈਗੇ ਆ। ਉਹ ਸੀ ਐਸ ਐਮਓ ਨੂੰ ਮਤਲਬ ਕੇ ਲੈਟਰ ਭੇਜਿਆ। ਉਹ ਉੱਥੋਂ ਆਏਗਾ ਉਸੇ ਅਗੇ ਸਰਕਾਰ ਨੂੰ ਭੇਜ ਦੇਣਗੇ। ਸਰ ਮੁੱਢਲੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ? ਮੁੱਢਲੀ ਜਾਂਚ ਦੇ ਵਿੱਚ ਇਹੀ ਆਇਆ ਸੀ ਕਿ ਡਾਕਟਰ ਸਾਹਿਬ ਵੱਲੋਂ ਉਹ ਆਪਣੇ ਜਿਹੜੇ ਫੈਮਿਲੀ ਦਾ ਜਿਹੜਾ ਕਲੀਨਿਕ ਸੀਗਾ, ਅਲਟਰਾਸਾਊਂਡ ਸੈਂਟਰ ਸੀ। ਉੱਥੇ ਕੁਝ ਅਲਟਰਾਸਾਊਂਡ ਪ੍ਰੈਗਨੈਂਟ ਆਰਥਾਂ ਦੇ ਰੈਫਰ ਕੀਤੇ ਗਏ ਸੀ। ਸਰ ਇਹਦੇ ਵਿੱਚ ਕੁਝ ਬਰਾਮਦਗੀ ਵੀ ਹੋਈ ਆ, ਕੁਝ? ਨਹੀਂ ਬਰਾਮਦਗੀ ਇਹ ਕਿਹੜਾ ਕੋਈ ਕ੍ਰਿਮਲ ਲਾਫੈਂਸ ਜੀ ਹੈ ਵੀ ਇਹਦੇ ਵਿੱਚ ਬਰਾਮਦਗੀ ਹੋ ਇੰਤਜ਼ੀ ਰਿਕਾਰਡ ਐਨਲਾਈਜ਼ ਕਰਕੇ ਭੇਜਿਆ ਸੀਗਾ ਉਹ ਰਿਕਾਰਡ ਦੇ ਅਧਾਰ ਤੇ ਰਿਪੋਰਟ ਭੇਜੀ ਬਰਾਮਦਗੀ ਕੋਈ ਕੁਮਲ ਕੇ ਕ੍ਰਿਮੀਨਲ ਅਫੈਂਸ ਨਹੀਂ ਸੀਗਾ ਤੇ ਡਿਪਾਰਟਮੈਂਟਲ ਲੀਕਨ ਕਰੀ ਸੀ ਤੁਹਾਡੇ ਕੋਲੋਂ ਸਾਡੇ ਜਿਹੜੀ ਰਿਪੋਰਟ ਆ ਤੁਹਾਡੇ ਕੋਲ ਨਹੀਂ ਆਈ ਜੀ ਭਾਰ ਮੰਦੂ ਕੋਈ ਅੱਗੇ ਜੜੀ ਆ ਤੇ ਜੀ ਆ ਕੀ ਲੱਗਦਾ ਸਰ ਇਹ ਵਿੱਚ ਕੋਈ ਥੋੜੀ ਜਿਹੀ ਕੋਈ ਜਾਣਕਾਰੀ ਕੁ ਨਾ ਉਹ ਜੀ ਐ ਸਮਝੋ ਤੁਸੀਂ ਅੱਗੇ ਕਹਾਂਗੇ ਵੀ ਉਹਨਾਂ ਜਿਹੜੇ ਚਾਰ ਸ਼ੀਟਾਂ ਬਣਾ ਕੇ ਭੇਜ ਦੇਣਗੇ ਤੇ ਉੱਤੇ ਸਰਕਾਰ ਨੇ ਜੋ ਫੈਸਲਾ ਲੈਣਾ ਹੋਊਗਾ ਉਹ ਸਰਕਾਰ ਆਪਣਾ ਫੈਸਲਾ ਲੈ ਲੂ ਨਮਰੀਜਾਂ ਨੇ ਸ਼ਿਕਾਇਤਾਂ ਦਾ ਜ਼ਿਕਰ ਆ ਰਿਹਾ ਕਿ 243 ਦੇ ਕਰੀਬ 2 ਮਹੀਨਿਆਂ ਚ ਜਿਹੜੇ ਆ ਪ੍ਰਾਈਵੇਟ ਸਟੈਂਡ ਉਹ ਕੋਈ ਮਰੀਜ਼ ਦੀ ਸ਼ਿਕਾਇਤ ਨਹੀਂ ਸੀ ਉਹ ਮੈਂ ਉੱਥੇ ਗਿਆ ਸੀ ਤੇ ਮੈਨੂੰ ਆਫ ਦਾ ਰਿਕਾਰਡ ਪਤਾ ਲੱਗੇ ਸੀ ਉਸ ਤੋਂ ਬਾਅਦ ਅਸੀਂ ਡਾਟਾ ਐਨਾਲਾਈਜ਼ ਕੀਤਾ ਸੀ ਕਿਸੇ ਪੇਸ਼ੈਂਟ ਦੀ ਕੋਈ ਕਸ਼ਿਕਾਇਤ ਨਹੀਂ ਸੀ